ਉੱਚਾ ਪਿੰਡ ਦਾ ਹੋਇਆ ਬੂਰਾ ਹਾਲ, ਮੀਂਹ ਦਾ ਕਹਿਰ, ਗਰੀਬ ਪਰਿਵਾਰ ਦੇ ਘਰ ਹੋਏ ਢਹਿ ਢੇਰੀ। ਹਲਕਾ ਸੁਲਤਾਨਪੁਰ ਲੋਧੀ ਦੇ ਅਧੀਨ ਪਿੰਡ ਉੱਚਾ ਬੇਟ ਵਿਖੇ ਮੀਂਹ ਦਾ ਕਹਿਰ, ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ, ਜਿਸ ਕਾਰਨ ਉਹਨਾਂ ਦਾ ਘਰ ਢਹਿ ਢੇਰੀ ਹੋ ਗਿਆ, ਜਿਸ ਕਾਰਨ ਗਰੀਬ ਪਰਿਵਾਰ ਨੇ ਸਮਾਜ ਸੇਵੀ ਸੰਸਥਾ ਤੇ ਸਰਕਾਰ ਪਾਸਿਓਂ ਮਦਦ ਦੀ ਗੁਹਾਰ ਲਾਈ ਤੇ ਕਿਹਾ ਕਿ ਸਾਡੇ ਛੋਟੇ-ਛੋਟੇ ਬੱਚੇ ਹਨ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਹੈ। ਤੇ ਪਰਿਵਾਰ ਨੇ ਕਿਹਾ ਕਿ ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਪਰਿਵਾਰ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਸਾਡੇ ਮਕਾਨ ਪੱਕੇ ਤੌਰ ਤੇ ਬਣਾ ਕੇ ਦਿੱਤੇ ਜਾਣ। ਫਤੂਢੀਂਗਾ ਤੋਂ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, specialnews ਪੰਜਾਬੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਪਰਮਜੀਤ ਕੌਰ।
ਹਾਂਜੀ, ਇਹ ਕਦੋਂ ਦੀ ਛੱਤ ਡਿੱਗੀ ਤੁਹਾਡੀ ਜੀ?
ਇਹ ਹੋ ਗਏ 10-12 ਦਿਨ ਹੋ ਗਏ ਭਾਈ।
ਅੱਛਾ ਜੀ, ਆਇਆ ਕੋਈ ਦੇਖਣ?
ਕੋਈ ਨਹੀਂ ਆਇਆ ਇੱਥੇ। ਇੱਥੇ ਭਾਵੇਂ ਕੋਈ ਮਰ ਜੇ ਖਪ ਜੇ, ਕੋਈ ਨਹੀਂ ਵੜਦਾ ਇੱਥੇ, ਨਾ ਕੋਈ ਮੈਂਬਰ ਤੇ ਨਾ ਕੋਈ ਸਰਪੰਚ।
ਅੱਛਾ ਜੀ।
ਇੱਥੇ ਨਹੀਂ ਕੋਈ ਸਹੂਲਤ।
ਕੋਈ ਸਰਕਾਰ ਵੱਲੋਂ ਕੋਈ ਬੰਦਾ ਆਇਆ ਹੋਵੇ?
ਸਰਕਾਰ ਵੱਲੋਂ ਨਹੀਂ ਆਇਆ ਇੱਥੇ। ਕੋਈ ਨਹੀਂ ਪੁੱਛਦਾ ਇੱਥੇ। ਇੱਥੇ ਗਰੀਬਾਂ ਨੂੰ ਕੌਣ ਪੁੱਛਦਾ ਹੈ? ਇੱਥੇ ਕੋਈ ਪਤਾ ਲੈਣ ਨਹੀਂ ਆਇਆ ਵੀ ਤੁਹਾਡਾ ਕੋਠਾ ਕਿੱਦਾਂ ਡਿੱਗਾ, ਕਿੱਦਾਂ ਨਹੀਂ। ਇੱਥੇ ਨਹੀਂ ਕੋਈ ਪੁੱਛਦਾ ਭਰਾ। ਹਾਂ, ਉਹ ਆਂਹਦੇ ਅਸੀਂ ਕੋਈ ਕਰ ਨਹੀਂ ਸਕਦੇ, ਨਾ ਸਾਡੇ ਕੋਲ ਹੁੰਦਾ ਹੀ ਆ। ਅਗਲੇ ਕਹਿੰਦੇ ਕਿਹਦਾ ਕਿਹਦਾ ਕਰੀਏ।
ਕਿਹੜਾ ਪਿੰਡ ਆ ਜੀ ਤੁਹਾਡਾ?
ਉੱਚਾ।